ਨੂੰ।
ਇਹਦੇ ਨਾਲ ਲੱਗੇ ਵੱਖਰੇ ਸਾਰੇ ਜੱਗ ਨੂੰ, ਗੁਰੂ ਜੀ ਦੀ ਬਾਣੀ ਚ ਸਲਾਇਆ ਇਸ ਪੱਗ ਨੂੰ।
ਗੁਰੂ ਜੀ ਦੀ ਬਾਣੀ ਚ ਸਲਾਇਆ ਇਸ ਪੱਗ ਨੂੰ, ਗੁਰੂ ਜੀ ਦੀ ਬਾਣੀ ਚ ਸਲਾਇਆ ਇਸ ਪੱਗ ਨੂੰ।
ਇਹਦੇ ਨਾਲ ਲੱਗੇ ਵੱਖਰੇ ਸਾਰੇ ਜੱਗ ਨੂੰ, ਗੁਰੂ ਜੀ ਦੀ ਬਾਣੀ ਚ ਸਲਾਇਆ ਇਸ ਪੱਗ ਨੂੰ।
ਗੁਰੂ ਜੀ ਦੀ ਬਾਣੀ ਚ ਸਲਾਇਆ ਇਸ ਪੱਗ ਨੂੰ, ਗੁਰੂ ਜੀ ਦੀ ਬਾਣੀ ਚ ਸਲਾਇਆ ਇਸ ਪੱਗ ਨੂੰ।
ਭੀੜ ਚੋਂ ਪਛਾਣ ਤੇਰੀ ਵੱਖਰੀ, ਭੀੜ ਚੋਂ ਪਛਾਣ ਤੇਰੀ ਵੱਖਰੀ, ਇਹਦੇ ਨਾਲ ਲੱਗੇ ਸਰਦਾਰ ਤਾਂ ਦੁਨੀਆ ਸਲਾਮਾਂ ਰਹੂ
ਕਰਦੀ। ਸਿੰਘਾ ਤੇਰੀ ਸੋਹਣੀ ਦਸਤਾਰ ਨੂੰ ਦੁਨੀਆ ਸਲਾਮਾਂ ਰਹੂ ਕਰਦੀ। ਸਿੰਘਾ ਤੇਰੀ ਸੋਹਣੀ ਦਸਤਾਰ ਨੂੰ।
ਸੋਚ ਤੇ ਵਿਚਾਰ ਲੈ ਤੂੰ ਇਸ ਦੀ ਮਹਾਨਤਾ, ਇਹਨੂੰ ਸਿਰੋਂ ਲਾਹੁਣਾ ਵੱਡੀ ਭੁੱਲ ਤੇ ਅਗਿਆਨਤਾ।
ਇਹਨੂੰ ਸਿਰੋਂ ਲਾਹੁਣਾ ਵੱਡੀ ਭੁੱਲ ਅਗਿਆਨਤਾ, ਇਹਨੂੰ ਸਿਰੋਂ ਲਾਹੁਣਾ ਵੱਡੀ ਭੁੱਲ ਅਗਿਆਨਤਾ।
ਸੋਚ ਤੇ ਵਿਚਾਰ ਲੈ ਤੂੰ ਇਸ ਦੀ ਮਹਾਨਤਾ, ਇਹਨੂੰ ਸਿਰੋਂ ਲਾਹੁਣਾ ਵੱਡੀ ਭੁੱਲ ਤੇ ਅਗਿਆਨਤਾ।
ਇਹਨੂੰ ਸਿਰੋਂ ਲਾਹੁਣਾ ਵੱਡੀ ਭੁੱਲ ਅਗਿਆਨਤਾ, ਇਹਨੂੰ ਸਿਰੋਂ ਲਾਹੁਣਾ ਵੱਡੀ ਭੁੱਲ ਅਗਿਆਨਤਾ।
ਸੋਚ ਲੈ ਵਿਚਾਰ ਅੱਗੇ ਚੱਲ ਕੇ, ਸੋਚ ਲੈ ਵਿਚਾਰ ਅੱਗੇ ਚੱਲ ਕੇ, ਦੇਵੇਂਗਾ ਜਵਾਬ ਕੀ ਦਸਤਾਰ ਨੂੰ, ਦੁਨੀਆ ਸਲਾਮਾਂ ਰਹੂ ਕਰਦੀ।
ਸਿੰਘਾ ਤੇਰੀ ਸੋਹਣੀ ਦਸਤਾਰ ਨੂੰ।
ਦੁਨੀਆ ਨੇ ਇਹਦੇ ਵਿੱਚ ਵੇਖਿਆ ਵੱਖਰੇ ਹੀ ਤੇਰੇ ਕਿਰਦਾਰ ਨੂੰ।
ਸਾਡੇ ਵੱਡੇ ਵੀਰ ਇਸ ਕਵਿਤਾ ਤੋਂ ਖੁਸ਼ ਹੋ ਕੇ 500 ਲੱਖ ਦਾ ਬੜਾ ਜਥੇ ਨੂੰ ਭੇਜ ਗਏ ਹੈ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਦੁਨੀਆ ਸਲਾਮਾਂ ਰਹੂ ਕਰਦੀ ਸਿੰਘਾ ਤੇਰੀ ਸੋਹਣੀ ਦਸਤਾਰ ਨੂੰ, ਜਿਵੇਂ ਕਿਸੇ ਸ਼ਾਇਰ ਨੇ ਪੱਗ ਦੀ ਮਹਾਨਤਾ ਬਾਰੇ ਚੰਦ ਲਾਈਨਾਂ ਲਿਖੀਆਂ ਨੇ। ਪੰਜਾਬ ਵਾਲੇ ਜਥੇ ਤੋਂ ਇਉਂ ਬਿਰਲ ਕਰੀਏ ਜੀ। ਇਹਦੇ ਲਈ ਤਾਂ ਦਿੱਤੀ ਸਾਡੇ ਵੱਡਿਆਂ ਕੁਰਬਾਨੀ ਐ, ਇਹਦੀ ਕੁਰਬਾਨੀ ਸਾਰੇ ਜੱਗ ਦੀ ਨਿਸ਼ਾਨੀ ਐ, ਇਹਦੀ ਕੁਰਬਾਨੀ
ਸਾਰੇ ਜੱਗ ਦੀ ਨਿਸ਼ਾਨੀ ਆ, ਇਹੀ ਕੁਰਬਾਨੀ ਵੱਡੀ ਜੱਗ ਦੇ ਨਿਸ਼ਾਨੀਆਂ।
ਇਹਦੇ ਲਈ ਦਿੱਤੀ ਸਾਡੇ ਵੱਡਿਆਂ ਕੁਰਬਾਨੀ ਐ, ਇਹਦੀ ਕੁਰਬਾਨੀ ਅਤੇ ਉਹਨਾਂ ਦੀ ਨਿਸ਼ਾਨੀ ਐ, ਇਹਦੀ ਕੁਰਬਾਨੀ ਅਤੇ
ਤੇ ਉਹਨਾਂ ਦੀ ਨਿਸ਼ਾਨੀਆਂ, ਉਹਨਾਂ ਦੀ ਨਿਸ਼ਾਨੀਆਂ।
ਦਸਵੇਂ ਪਿਤਾ ਨੇ ਸੀਗਾ ਵਾਰਤਾ, ਇਹਦੇ ਲਈ ਹੱਸ ਹੱਸ ਵਾਰਤਾ, ਦਸਵੇਂ ਪਿਤਾ ਨੇ ਪਰਵਾਨਾ। ਦੁਨੀਆ ਸਲਾਮ ਰਹੂ ਕਰਦੀ ਸਿੰਘਾ ਤੇਰੀ ਸੋਹਣੀ ਦਸਤਾਰ ਨਾ। ਇਹਦੇ ਵਿੱਚੋਂ ਦੁਨੀਆ ਨੇ ਵੇਖਿਆ ਉੱਚੇ ਸੁੱਚੇ ਤੇਰੇ ਕਿਰਦਾਰ ਨਾ। ਇਹਦੇ ਬਿਨਾਂ ਤੈਨੂੰ ਕਿਸੇ ਕਹਿਣਾ ਸਰਦਾਰ ਨੇ, ਸਾਰੀ ਇਹ ਤੇਰੀ ਵਾਧੂ ਕੱਪੜੇ ਦਾ ਭਾਰ ਨੀ, ਸਾਰੀ ਇਹ ਤੇਰੀ ਵਾਧੂ
ਕੱਪੜੇ ਦਾ ਭਾਰ ਨੀ, ਸੋਹਣੀ ਇਹ ਗੱਜ ਨਾਲ ਕੱਪੜੇ ਦਾ ਭਾਰ ਨੀ।
ਇਹਦੇ ਬਿਨਾਂ ਤੈਨੂੰ ਕਿਸੇ ਕਹਿਣਾ ਸਰਦਾਰ ਨੇ, ਸਾਰੀ ਇਹ ਤੇਰੀ ਵਾਧੂ ਕੱਪੜੇ ਦਾ ਭਾਰ ਨੀ,
ਸੋਹਣੀ ਇਹ ਤੇਰੀ ਗੱਜ ਕੱਪੜੇ ਦਾ ਭਾਰ ਨੀ, ਸਾਰੀ ਇਹ ਗੱਜ ਤੇਰੀ ਕੱਪੜੇ ਦਾ ਭਾਰ ਨੀ।
ਗੁਰੂ ਦਸਤਾਰ ਨਾਲ ਖੀਵਿਆ, ਗੁਰੂ ਦਸਤਾਰ ਨਾਲ ਖੀਵਿਆ, ਸਾਜੇ ਹੋਏ ਦੇ ਪਰਦਾਨਾ। ਦੁਨੀਆ ਸਲਾਮ ਰਹੂ ਕਰਦੀ
ਸਿੰਘਾ ਤੇਰੀ ਸੋਹਣੀ ਦਸਤਾਰ ਨੂੰ,
ਇਹਦੇ ਵਿੱਚ ਦੁਨੀਆ ਨੇ ਵੇਖਿਆ ਉੱਚੇ ਸੁੱਚੇ ਤੇਰੇ ਕਿਰਦਾਰ ਦੁਨੀਆ
ਸਲਾਮਾਂ ਰਹੂ ਕਰਦੀ ਸਿੰਘਾ ਤੇਰੀ ਸੋਹਣੀ ਦਸਤਾਰ ਨੂੰ।
ਸਿੰਘਾ ਤੇਰੀ
ਸੋਹਣੀ ਦਸਤਾਰ ਨੂੰ।
ਸਿੰਘਾ ਤੇਰੀ
ਸੋਹਣੀ ਦਸਤਾਰ ਨੂੰ।
ਦੁਨੀਆ ਸਲਾਮਾਂ ਰਹੂ ਕਰਦੀ ਸਿੰਘਾ ਤੇਰੀ ਸੋਹਣੀ ਦਸਤਾਰ ਨੂੰ। ਇਹ ਸੀ ਦਸਤਾਰ ਦੀ ਮਹਾਨਤਾ। ਸਾਰੀ ਸੰਗਤ ਦਾ ਧੰਨਵਾਦ। ਧੰਨਵਾਦ ਕਰਦੇ ਹਾਂ ਸਾਡੇ ਮਹਾਂਪੁਰਸ਼ ਬਾਬਾ ਜੀ, ਬਾਬਾ ਨਿਰਮਲ ਸਿੰਘ ਜੀ ਭੂਰੀ ਵਾਲੇ, ਜੋ ਅੱਜ ਕੱਲ੍ਹ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਰਹੇ ਨੇ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਾਰੀ ਸੰਗਤ ਦਾ ਧੰਨਵਾਦ, ਮੇਰੀਆਂ ਭੈਣਾਂ ਦਾ ਧੰਨਵਾਦ, ਜੋ ਸਵੇਰ ਤੋਂ ਲੈ ਕੇ ਚੌਂਕੜੇ ਮਾਰ ਕੇ ਸਤਿਗੁਰ ਦਾ ਹਰਜਾ ਸੁਣ ਰਹੇ ਨੇ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਏ। ਬੁਲਾਓ ਫਤਿਹ, ਪਾਓ ਫਤਿਹ, ਆਖੋ ਗੱਜ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਨੇ ਸੁਖਦੇਵ ਸੀ ਨਾਮ ਕਹਾਇਆ, ਡੇਰਾ ਕਬਰਾਂ ਵਿੱਚ ਸੀ ਲਾਇਆ, ਕੁਟੀਆ ਸਾਹਿਬ ਬਣਾ ਗਏ ਨੇ। ਯੂਪੀ ਵਿੱਚ ਹਰ ਥਾਂ ਥਾਂ ਤੇ ਗੋਰਾ ਧਾਮ ਬਣਾ ਗਏ ਨੇ। ਹੈ ਸੀ ਬ੍ਰਹਮ ਗਿਆਨੀ ਪੂਰੇ।
ਸੁਖਦੇਵ ਸਿੰਘ ਜੀ ਬ੍ਰਹਮ ਗਿਆਨੀ, ਪਰਉਪਕਾਰ ਤੇ ਨਾਮ ਦੇ ਦਾਨੀ, ਉਹ ਤਾਂ ਇਸ ਰੂਹ ਰੂਹਾਨੀ ਜਗ ਤੇ ਨਾਮ ਧਿਆਉਣ ਨੂੰ। ਬਾਬਾ ਜੀ ਸਭ ਸੰਗਤਾਂ ਆਈਆਂ ਤੁਹਾਡੀ ਬਰਸੀ ਮਨਾਉਣ ਨੂੰ। ਬਾਬਾ ਜੀ ਸਭ ਸੰਗਤਾਂ ਆਈਆਂ।
ਓ ਜਗ ਤੇ ਬ੍ਰਹਮ ਗਿਆਨੀ ਆਇਆ, ਜਿਸ ਨੇ ਸੁਖਦੇਵ ਸੀ ਨਾਮ ਰਖਾਇਆ, ਡੇਰਾ ਕਬਰਾਂ ਵਿੱਚ ਸੀ ਲਾਇਆ, ਕੁਟੀਆ ਸਾਹਿਬ ਬਣਾ ਗਏ ਨੇ। ਯੂਪੀ ਵਿੱਚ ਹਰ ਥਾਂ ਥਾਂ ਤੇ ਗੋਰਾ ਧਾਮ ਬਣਾ ਗਏ ਨੇ। ਹੈ ਸੀ ਬ੍ਰਹਮ ਗਿਆਨੀ ਪੂਰੇ।
ਸੁਖਦੇਵ ਸਿੰਘ ਜੀ ਬ੍ਰਹਮ ਗਿਆਨੀ, ਪਰਉਪਕਾਰ ਤੇ ਨਾਮ ਦੇ ਦਾਨੀ, ਉਹ ਤਾਂ ਇਸ ਰੂਹ ਰੂਹਾਨੀ ਜਗ ਤੇ ਨਾਮ ਜਪਾਉਣ ਨੂੰ। ਬਾਬਾ ਜੀ ਸਭ ਸੰਗਤਾਂ ਆਈਆਂ ਤੁਹਾਡੀ ਬਰਸੀ ਮਨਾਉਣ ਨੂੰ। ਬਾਬਾ ਜੀ ਸਭ ਸੰਗਤਾਂ ਆਈਆਂ।
ਓਏ ਉਸ ਦੇ ਜੋ ਵੀ ਦਰ ਤੇ ਆਇਆ, ਕੋਈ ਨਿਰਾਸ਼ਾ ਨਾ ਪਰਤਾਇਆ। ਦੁਖੀਆ ਜੋ ਵੀ ਚੱਲ ਕੇ ਆਇਆ, ਉਸ ਦੇ ਦੁੱਖ ਹਟਾ ਗਏ ਨੇ। ਯੂਪੀ ਵਿੱਚ ਹਰ ਥਾਂ ਥਾਂ ਤੇ ਗੋਰਾ ਧਾਮ ਬਣਾ ਗਏ ਨੇ। ਹੈ ਸੀ ਬ੍ਰਹਮ ਗਿਆਨੀ ਪੂਰੇ।
ਗੋਰਾ ਗੁਰਦੁਆਰੇ ਆਏ, ਨਾ ਕੋਈ ਰਾਜ ਮਿਸਤਰੀ ਲਾਏ, ਆ ਕੇ ਜੋ ਵੀ ਦੁੱਖ ਸੁਣਾਏ ਲਾਤਾ ਧਾਮ ਬਣਾਉਣ ਨੂੰ। ਬਾਬਾ ਜੀ, ਸਭ ਸੰਗਤਾਂ ਆਈਆਂ ਤੁਹਾਡੀ ਬਰਸੀ ਮਨਾਉਣ ਨੂੰ। ਬਾਬਾ ਜੀ, ਸਭ ਸੰਗਤਾਂ ਆਈਆਂ।
ਓ ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਉਹਨਾਂ ਦਾ ਕਿਸੇ ਨਾ ਜਾਤਾ ਭੇਤ, ਐਸੀਆਂ ਕਲਾ ਵਿਖਾ ਗਏ ਨੇ। ਯੂਪੀ ਵਿੱਚ ਹਰ ਥਾਂ ਥਾਂ ਤੇ ਗੁਰ ਧਾਮ ਬਣਾ ਗਏ ਨੇ। ਹੈ ਸੀ ਬ੍ਰਹਮ ਗਿਆਨੀ ਪੂਰੇ।
ਓ ਸੰਤ ਬਲੰਦਾਪੁਰ ਵਿੱਚ ਆ ਗਏ, ਉਸ ਨੂੰ ਨਾਨਕਪੁਰੀ ਬਣਾ ਗਏ। ਸੰਤ ਬਲੰਦਾਪੁਰ ਵਿੱਚ ਆ ਗਏ, ਉਸ ਨੂੰ ਨਾਨਕਪੁਰੀ ਬਣਾ ਗਏ। ਸਭ ਨੂੰ ਚੰਗੇ ਪਾਸੇ ਲਾ ਗਏ, ਰੱਬ ਦਾ ਨਾਮ ਤੇ ਆਉਣ ਨੂੰ। ਬਾਬਾ ਜੀ, ਸਭ ਸੰਗਤਾਂ ਆਈਆਂ ਤੁਹਾਡੀ ਬਰਸੀ ਮਨਾਉਣ ਨੂੰ। ਬਾਬਾ ਜੀ, ਸਭ ਸੰਗਤਾਂ ਆਈਆਂ।
ਉਹ ਵੱਖਰੇ ਕਰਕੇ ਕੰਮ ਵਿਖਾਤੇ, ਬੀਬੀਆਂ ਕੋਲੋਂ ਲੈਂਟਰ ਪਵਾਤੇ। ਵੱਖਰੇ ਕਰਕੇ ਕੰਮ ਵਿਖਾਤੇ, ਬੀਬੀਆਂ ਕੋਲੋਂ ਲੈਂਟਰ ਪਵਾਤੇ। ਨਦੀਆਂ ਉੱਤੇ ਪੁਲ ਬਣਵਾਤੇ, ਰੱਬ ਦਾ ਸ਼ੁਕਰ ਮਨਾ ਗਏ ਨੇ। ਯੂਪੀ ਵਿੱਚ ਹਰ ਥਾਂ ਥਾਂ ਤੇ ਗੋਰਾ ਧਾਮ ਬਣਾ ਗਏ ਨੇ। ਹੈ ਸੀ ਬ੍ਰਹਮ ਗਿਆਨੀ ਪੂਰੇ।
ਓ ਸੰਗਤਾਂ ਦਰ ਤੇ ਚੱਲ ਕੇ ਆਈਆਂ, ਮੇਰਾ ਕਰ ਮੇਰਾ ਜਿਹਾ ਸਾਈਆਂ। ਹੁਣ ਤੱਕ ਤੋਂ ਤੇਰਾ ਲਈਆਂ ਰਣਜੀਤ ਤੋਂ ਕਾਮ ਲਿਖਾਉਣ ਨੂੰ। ਬਾਬਾ ਜੀ, ਸਭ ਸੰਗਤਾਂ ਆਈਆਂ ਤੁਹਾਡੀ
ਬਰਸੀ ਮਨਾਉਣ ਨੂੰ। ਬਾਬਾ ਜੀ, ਸਭ ਸੰਗਤਾਂ ਆਈਆਂ। ਆਪ ਲਿਏ ਲੜ ਲਾਈ ਦਾ।
ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਬੈਠੇ ਮਾਈ ਭਾਈ ਵਡਭਾਗੇ ਹੋ, ਮਹਾਨ ਸ਼ਖਸੀਅਤ ਬ੍ਰਹਮ ਗਿਆਨੀ ਸੱਚਖੰਡ ਵਾਸੀ ਬਾਬਾ ਸੁਖਦੇਵ ਸਿੰਘ ਜੀ ਕੁਟੀਆ ਸਾਹਿਬ ਵਾਲੇ, ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਉਹਨਾਂ ਦੇ ਬਰਸੀ ਤੇ ਸਾਲਾਨਾ ਜੋੜ ਮੇਲੇ ਤੇ ਇਕੱਤਰ ਹੋਏ ਹੋ। ਸਾਰੀ ਸੰਗਤ ਮੁਖ ਪਵਿੱਤਰ ਕਰੋ, ਪਿਆਰ ਦਾ ਦਿਓ ਸਬੂਤ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਸ਼੍ਰੀਮਾਨ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਭੂਰੀ ਵਾਲੇ ਬੈਠੇ ਨੇ, ਜਿਹੜੇ ਇਸ ਵਕਤ ਨਾਮ ਬਾਣੀ ਨਾਲ ਸਾਨੂੰ ਜੋੜ ਰਹੇ ਨੇ, ਆਪਣੇ ਅਮੋਲਕ ਬਚਨਾਂ ਦੇ ਨਾਲ ਸਾਨੂੰ ਜੀਵਨ ਦਾ ਰਸਤਾ ਦੱਸਦੇ ਨੇ। ਉਹਨਾਂ ਦੇ ਵਾਸਤੇ ਮੈਂ ਅਰਦਾਸ ਕਰਦਾ, ਸਤਿਗੁਰ ਪਾਤਸ਼ਾਹ ਲੰਮੀ ਆਰਜ਼ੂ ਚੜ੍ਹਦੀ ਕਲਾ ਬਖਸ਼ਿਸ਼ ਕਰਨ ਮਹਾਰਾਜ। ਸਾਡੇ ਕੋਲ ਜਿਹੜੇ ਵੀਡੀਓ ਬਣਾ ਰਹੇ ਨੇ ਸਤਿਕਾਰਯੋਗ ਬਾਬਾ ਜੀ ਤਪ ਸਥਾਨ ਤੇ ਉਹ ਸੇਵਾ ਨਿਭਾ ਰਹੇ ਨੇ। ਗੁਰੂ ਨਾਨਕ ਨਿਵਾਸ ਫਰੀਦਪੁਰ ਤੇ ਬਰੇਲੀ ਦੇ ਵਿਚਕਾਰ ਇਹਨਾਂ ਦੀ ਸੇਵਾ ਚੱਲ ਰਹੀ ਹੈ। ਅਸਲ ਵਿੱਚ ਪਹਿਲਾਂ ਗ੍ਰੰਥੀ ਸਿੰਘ ਸਨ, ਗੁਰੂ ਨੇ ਰਹਿਮਤ ਵਰਤਾਈ, ਮਹਾਂਪੁਰਸ਼ਾਂ ਦੇ ਅਸੀਸ ਨਾਲ ਇਹ ਹੁਣ ਬਖਸ਼ਿਸ਼ ਕਰਨ, ਮਿਹਰਾਂ ਦਾ ਹੱਥ ਰੱਖਣ। ਇੱਕ ਵਾਰੀ ਮਹਾਂਪੁਰਸ਼ਾਂ ਨੂੰ ਫਿਰ ਸ਼ਰਧਾ ਦੇ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, 350 ਸਾਲਾ ਜਿਨ੍ਹਾਂ ਦਾ ਆਪਾਂ ਪੂਰੇ ਆਲ ਵਰਲਡ ਤੇ ਪੰਥ ਨੇ ਮਨਾਉਣਾ ਹੈ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਮਨਾਇਆ ਜਾਣਾ ਹੈ, ਉਹਦੇ ਨਾਲ ਨਾਲ ਪਿਆਰੇ ਭਾਈ ਮਤੀ।